ਤਾਂ ਲੋ ਗਿਆ ਕਿ ਉੱਥੇ ਕੀ ਹੋਇਆ ਤੁਹਾਡਾ ਇੱਥੋਂ ਪਾਰਲਰ ਦਾ ਕੰਮ ਕਰਕੇ ਲਗੇ ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਮਾਨ ਚ ਲੈ ਗਏ ਉਥੋਂ ਹਾਂਜੀ ਫਿਰ ਉੱਥੇ ਕੀ ਤੁਸੀਂ ਦੱਸੋਗੇ ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ 10 ਦਿਨ ਫਿਰ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਤੇ ਭੇਜਿਆ ਤੇ ਮੈਂ ਘਰ ਦੇ ਕੰਮ ਤੇ ਨਹੀਂ ਗਈ ਗਈ 5 ਘੰਟੇ ਲਈ ਗਈ ਫਿਰ ਵਾਪਸ ਆ ਗਈ ਵੀ ਮੈਂ ਇੱਥੇ ਨਹੀਂ ਰਹਿਣਾ ਵੀ ਮੈਂ ਪਾਰਲਰ ਦੇ ਕੰਮ ਤੇ ਜਾਣਾ ਪਾਰਲਰ ਦੇ ਕੰਮ ਤੇ ਜੋ ਤੇ ਮੈਨੂੰ ਨਹੀਂ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ ਤੇ ਉੱਥੇ ਮੈਨੂੰ ਨੱਟ ਵੀ ਨਹੀਂ ਅਸੀ ਦਿਨ ਦੇ ਜਿ ਨਜ਼ਰ ਮੈਂ ਉੱਥੇ ਰਹੀ ਨਾ ਕੋਸ ਨੂੰ ਖਾਣ ਨੂੰ ਦਿੱਤਾ ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਕੁੱਟਿਆ ਵੀ ਕਹਿੰਦੇ ਤੂੰ ਵਾਪਸ ਕਿਉਂ ਆਈ ਤੇ ਉਹ ਇੱਕ ਤਰ੍ਹਾਂ ਵੇਚਦੇ ਆ ਕੰਮ ਲੈ ਭੇਜਦੇ ਆ ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਕੁੱਤੇ ਤੁਹਾਡੇ ਨਾਲ ਕੁੱਟ ਮਾਰ ਹੋਈ ਸੀ ਹਾਂਜੀ ਕੁੱਟ ਮਾਰ ਹੋਈ ਉਹਨਾਂ ਜੇਤ ਹੋਏ ਤੇ ਗੁਜ਼ਾਰਿਆ 2 ਮਹੀਨੇ 10 ਮਹੀਨੇ ਹਾਂਜੀ ਜਦੋਂ ਤੁਸੀਂ ਕਿਹਾ ਕਿ ਪਾਲਰ ਦਾ ਕੰਮ ਨਹੀਂ ਕਰਨਾ ਹਾਂਜੀ ਉਸ ਤੋਂ ਬਾਅਦ ਕੀ ਹੋਇਆ ਫਿਰ ਉਸ ਤੋਂ ਬਾਅਦ ਉਹ ਨਹੀਂ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ ਹੂੰ ਤੇ ਅੰਦਰ ਹੀ ਬਸ ਅੰਦਰ ਹੀ ਕੁੰਡਾ ਲਾ ਕੇ ਅੰਦਰ ਹੀ ਰੱਖਿਆ ਬਾਹਰ ਨਹੀਂ ਨਿਕਲ ਲੈਂਦੇ ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ ਪਾਣੀ ਵੀ ਨਹੀਂ ਦਿੰਦੇ ਸੀ ਹਾਂਜੀ ਤੁਹਾਨੂੰ ਕਿਹੜੇ ਵਿਜੇ ਭੇਜਿਆ ਇਹ ਉਹਨਾਂ ਨੇ ਤਾਂ ਟੂ ਡਸ ਵੀਜ ਤੇ ਭੇਜਿਆ ਸੀ ਉਹਨੂੰ ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂ ਡਸ ਵੀਜ ਤੇ ਜਾ ਰਹੇ ਹੋ ਨਹੀਂ ਜਾਣਕਾਰੀ ਨਹੀਂ ਸੀ ਕੋਈ ਪਹਿਲ ਨਕਦੀ ਤਾਂ ਦੇਖੋ ਕੋਈ ਪੈਸੇ ਦਿੱਤੇ ਰਕਮ ਹਾਂ ਜੀ ਪੈਸੇ ਦਿੱਤੇ ਹੋ ਸੀਗੇ ਕਿੰਨੇ ਪੈਸੇ ਦੇ ਕੇ ਗਏ ਸੀ ਕਿਹਦੇ ਥਰੂ ਗਏ ਸੀ ਗੁਰਦੀਪ ਸਿੰਘ ਦੇ ਥਰੂ ਗਏ ਸੀ 50000 ਰੁਪਏ ਦਿੱਤਾ ਸੀਗਾ ਕਿਥੋਂ ਦਾ ਰਹਿਣ ਵਾਲਾ ਗੁਰਦੀਪਾ ਖੁਸਰਪੁਰ ਹਾਂਜੀ ਖੁਸਰਪੁਰ ਦਾ ਰਹਿਣ ਵਾਲਾ ਅਗਲੇ ਸੰਪਰਕ ਚ ਪਹਿਲਾਂ ਸੀ ਕਿ ਕਿਸੇ ਕਿਰਾਇਆ ਤੁਹਾਡੇ ਨਾਲ ਗੱਲਬਾਤ ਹੋਣੀ ਨਹੀਂ ਕੁੜੀ ਸੀ ਮੇਰੀ ਫਰੈਂਡ ਜਿਹੜੀ ਉਧਰ ਬਾਹਰ ਆ ਮਾਸਕ ਅੱਤ ਉਹਨੇ ਮੈਨੂੰ ਦੱਸਿਆ ਸੀ ਉਹ ਕਹਿੰਦੀ ਸੀ ਦੇ ਕੋਲ ਜਾ ਕੇ ਉਹ ਉਨੀ ਭੇਜਿਆ ਸੀ ਮੈਨੂੰ ਇਹ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਡੀ ਦੋਸਤ ਵੀ ਇਹ ਰਲੀ ਹੋ ਗਈ ਸਾਰੀ ਜਿਹੜੇ ਜਾਲ ਹੈਗਾ ਹਾਂਜੀ ਉਨੀ ਤੇ ਜੱਸੀ ਤਾਂ ਕੋਈ ਉਹ ਲੜਕੇ ਫਸੇ ਹੋਏ ਆ ਉੱਥੇ ਹਾਂਜੀ ਹੋਰ ਵੀ ਉੱਥੇ ਕੀ ਹਾਲਾਤ ਕੀ ਰੱਥੇ ਉਹ ਉਥੋਂ ਦੇ ਹਾਲਾਤ ਬਹੁਤ ਮਾੜੇ ਆ ਹਾਂਜੀ ਇੰਨੀਆਂ ਕੁ ਲੜਕੀਆਂ ਹੋਰ ਹੋਣਗੀਆਂ ਤੁਹਾਡਿਆਂ ਨੂੰ ਉੱਥੇ ਫਸੀਆਂ ਇਦਾਂ ਬਹੁਤ ਲੜਕੀਆਂ ਉੱਥੇ ਕਈ ਘਰਾਂ 'ਚ ਫਸੀਆਂ ਆਆਂ ਕਈ ਦਫ਼ਤਰਾਂ 'ਚ ਫਸੀਆਂ ਹੋਈਆਂ ਆ ਬਹੁਤ ਲੜਕੀਆਂ ਉੱਥੇ ਇਹਨਾਂ ਗੱਲਬਾਤ ਹੋਈ ਜਦੀ ਨਹੀਂ ਦੋ ਸੀਗੀਆਂ ਇੱਕ ਨਾਲ ਸੀ ਮੇਰੇ ਹਾਂਜੀ ਦੇਖੋ ਉੱਥੇ ਕੁੜੀ ਸੀਗੀ ਇੱਕ ਪੰਜਾਬੀ ਜਿਹੜੀ ਉੱਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ ਤੇ ਉਹ ਉਹ ਵੀ ਇਹ ਕਰਦੀ ਸੀਗੀ ਉਹਨਾਂ ਨੂੰ ਸੀ ਖਾਣ ਪੀਣ ਵੀ ਨਹੀਂ ਦਿੰਦੀ ਸੀਗੀ ਉਹਨੂੰ ਮਨਾ ਕਰ ਦਿੰਦੇ ਸੀਗੇ ਵੀ ਨਹੀਂ ਇਹਨਾਂ ਨੂੰ ਦੇਣਾ ਕੁਝ ਵੀ ਤੇ ਉਹ ਦਿੰਦੀ ਨਹੀਂ ਸੀਗੀ ਤੇ ਸਾਨੂੰ ਅੰਦਰੇ ਹੀ ਕਮਰੇ 'ਚ ਰੱਖਦੀ ਸੀ ਤੇ ਮਾਰ ਦੇ ਕੁੱਟਦੇ ਸੀਗੇ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਸੰਪਰਕ 'ਚ ਕਿੱਦਾਂ ਹੈ ਜੀ ਜਿੱਥੇ ਮੈਂ ਦਿਨੇ ਜਦੋਂ ਤੁਸੀਂ ਵਾਪਸ ਆਏ ਕਦੋਂ ਗੱਲ ਕੀਤੀ ਕਿਸ ਤਰ੍ਹਾਂ ਇਹਨਾਂ ਨਾਲ ਸੰਪਰਕ ਕੀਤਾ ਮੇਰੇ ਉੱਥੇ ਜਿੱਦਾਂ ਅੰਕਲ ਹੁਣੀ ਸੀ ਉਹਨਾਂ ਨੇ ਸੰਪਰਕ ਕੀਤਾ ਸੀ ਮੈਂ ਉਹਨਾਂ ਨਾਲ ਤੇ ਉਹਨਾਂ ਨੇ ਦੱਸਿਆ ਹਾਂਜੀ ਉਹਨਾਂ ਦੇ ਨਾਲ ਆਏ ਉਹਨ ਘਰ ਵਾਪਸ ਪਰਤਿਓ ਕਿਵੇਂ ਮਹਿਸੂਸ ਕਰਦੇ ਹੋ ਹੁਣ ਇੱਥੇ ਬੈਟਰ ਆ ਹਾਂਜੀ ਅੱਜ ਵੀ ਬਹੁਤ ਸਾਰੇ ਨੌਜਵਾਨ ਹਨ ਕਿ ਉਹ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੇ ਕਿਵੇਂ ਜਾਣ ਕੀ ਸਹੀ ਰਸਤਾ ਕਿ ਉੱਥੇ ਨਾ ਹੀ ਜਾਣ ਉੱਥੇ ਕੰਮ ਵੀ ਨਹੀਂ ਆ ਕੁਝ ਵੀ ਨਹੀਂ ਉੱਥੇ ਬਸ ਉੱਥੇ ਨਾ ਜਾਣ ਸਹੀ ਕਹੋਗੇ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਆ ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ ਜਦੋਂ ਵਾਪਸ ਆਉਣ ਲੱਗੀ ਕੋਈ ਪੈਸੇ ਨਹੀਂ ਮੰਗਦੀ ਕੀ ਕੀ ਤੁਹਾਡੇ ਕੋਲੋਂ ਉਹਨਾਂ ਨੂੰ ਹਾਂਜੀ 3 ਲੱਖ ਰੁਪਇਆ ਮੰਗਿਆ ਗਿਆ ਵਾਪਸ ਭੇਜਣ ਦਾ ਕੀ ਕਿਹਾ ਉਹਨਾਂ ਨੇ ਤੁਹਾਨੂੰ ਐ ਖਰੀਦੇ ਆ ਹਾਂਜੀ ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਉਹ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲ ਸਾਜ਼ੀ ਕਰਕੇ ਤੁਹਾਨੂੰ ਇਹਨੇ ਸੰਕਟ ਵਿੱਚ ਸਾਇਆ ਹਾਂਜੀ ਹਾਂਜੀ ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ ਬਹੁਤ ਦੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉਧਰ ਕੁੜੀ ਕੋਈ ਵੀ ਨਾ ਜਾਵੇ ਉਧਰ ਠੀਕ ਹੈ ਹਾਂ ਜੀ ਜਦੋਂ ਜੀ ਤੁਹਾਡੀ ਯਤਨਾ ਸਦਕਾ ਪਰਿਵਾਰ ਦੇ ਵਿੱਚ ਦੀ ਵਾਪਸ ਆਈ ਹੈ ਜਿਵੇਂ ਦੇਖਿਓ ਕੀ ਚੱਲ ਰਿਹਾ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਛੇਕੋ ਸ਼ਹਿਰਪੁਰ ਤੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਲਵਾਇਆ ਗਿਆ ਮਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਆ ਹੁਸ਼ਿਆਰਪੁਰਾ ਨੂੰ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ ਇਹਨਾਂ ਨੂੰ ਥਾਣਾ ਪਿੰਦਾ ਗੜਸ਼ੰਕਰ ਉੱਥੇ ਵੀ ਕੰਪਲੇਂਟ ਦਿੱਤੀ ਗਈ ਤੇ ਚਲੋ ਸਾਰੇ ਸਾਡੇ ਜਥੇਬੰਦੀਆਂ ਦੇ ਜਿਹੜੇ ਸੀਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ ਪਰ ਕਿੰਨਾ ਕਿਤੇ ਇਹ ਨੈਕਸਸ ਚੱਲ ਰਿਹਾ ਏ ਖਾਸ ਕਰਕੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਨੈਕਸਸ ਆ ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ ਏਜੰਟ ਹੈ ਖੁਸਰੋਪੁਰ ਦਾ ਪਲੱਸ ਉਹਦੀ ਬਦਰ ਤੇ ਨਾਲ ਉਹਦੀ ਸਿਸਟਰ ਇੱਕ ਕੁੜੀ ਸ਼ਾਹ ਕੋੜਦੀ ਹੈ ਜਿਹੜੀ ਮਾਸਕੜ ਦੇ ਵਿੱਚ ਹੈ ਇਹ ਭੋਲੇ ਭਾਲੇ ਜਿਹੜੀਆਂ ਕੁੜੀਆਂ ਨੇ ਗਰੀਬ ਘਰਾਂ ਦੀਆਂ ਕੁੜੀਆਂ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਫਸਾ ਕੇ ਜਾ ਕੇ ਕਿਉਂਕਿ ਜਿਹੜਾ ਗਰੀਬ ਘਰ ਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਏ ਜਾਂਦੇ ਨੇ ਕਿ ਤੈਨੂੰ 70-80 ਹਜ਼ਾਰ ਰੁਪਈਆ ਲੱਖ ਰੁਪਈਆ ਸੈਲਰੀ ਦਿੱਤੀ ਜਾਊਗੀ ਜਾਂ ਤੂੰ ਪਾਰਲਰ ਦੇ ਕੰਮ 'ਚ ਜਾ ਕੋਈ ਸਲਾਈ ਕਢਾਈ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਗਣਾ ਕੇ ਉੱਥੇ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਈਆ ਦੇ ਵਿੱਚ ਵੇਚਿਆ ਜਾਂਦਾ ਹੈ ਪਹਿਲਾਂ ਇੱਥੋਂ ਕਿਹਾ ਜਾਂਦਾ ਕਿ ਤੁਹਾਨੂੰ ਮਸਕੜ ਖੜਾਾਂਗੇ ਪਰ ਕਿਤਨਾ ਕਿਤੇ ਅਰਬ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਜਾਂਦਾ ਏ ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਏ ਇੱਕ ਲਖਣਕਲਾਂ ਦੀ ਉਹਨੂੰ ਅਸੀਂ ਉਹਦੀ ਕੰਪਲੀਟ ਉਹਦੇ ਹਸਪੈਂਡ ਵੱਲੋਂ ਦਵਾਈ ਗਈ ਹੈ ਜਦ ਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਹੈ ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ ਇਹ ਜਿਹੜੀਆਂ ਤਿੰਨ ਚਾਰ ਕੁੜੀਆਂ ਸੀਗੀਆਂ ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀਨਾਥ ਦੀ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ ਉਸੇ ਹੀ ਜਿਹੜੀਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ ਅਸੀਂ মিডিਆ ਦੇ ਜ਼ਰੀਏ ਐਸਐਸਪੀ ਕਪੂਰਥਲਾ ਐਸਐਸਪੀ ਹੁਸ਼ਿਆਰਪੁਰ ਤੇ ਜਿਹਨੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ ਅਸੀਂ ਅੱਜ ਵੀ ਉਹਦੇ ਉਹਦੇ ਘਰ ਦੀ ਤਲਾਸ਼ੀ ਲਈਏ ਤੇ 5 7 ਅ 10 ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ ਪਰ ਕਿੰਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਦੂਰ ਤੱਕ ਜੁੜੇ ਹੋਏ ਨੇ ਹੋ ਸਕਦਾ ਕੋਈ ਸਿਆਸੀ ਸ਼ੈਅ ਹੋਵੇ ਉਹ ਸਾਡਾ ਕੋਈ ਅਰਾਸੀ ਸ਼ਹਿ ਦੇ ਨਾਲ ਹੀ ਇਹ ਕੰਮ ਚੱਲਦੇ ਨੇ ਜੇ ਉਹ ਇਸ ਇਸ ਸਾਰੇ ਮਸਲੇ ਦੀ ਘੂਕ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ ਬਹੁਤ ਸਾਰੇ ਜਿਹੜੇ ਸਫੇਦ ਪੋਸ਼ ਨੇ ਸਫੇਦ ਕਾਲਰ ਵਾਲੇ ਲੋਕ ਵੀ ਇਸ ਨੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ ਜੇ ਇਸ ਇਸ ਚੀਜ਼ ਦੀ ਘੂਕ ਪੜਤਾਲ ਕੀਤੀ ਜਾਵੇ ਇਸ ਭਾਵ ਅਸੀਂ ਪੰਜਾਬ ਕਿਸਾਨ ਯੂਨੀਅਨ ਭਾਗੀ ਵੱਲੋਂ ਐਸਐਸਪੀ ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲ ਤੋਂ ਜਲਦ ਕਿਉਂਕਿ ਇੱਕ ਸਾਡੀ ਜਣਾ ਦੇ ਵਿੱਚ ਉਹ ਬੰਦਾ ਬੈਠਾ ਹੈ ਨਾਲ ਹੀ ਇੱਕ ਪੂਠਲੇ ਨਾਲ ਹੀ ਖਸਰੋ ਉੱਪਰ ਪੈਂਡ ਪੈਂਦਾ ਹੈ ਉਹ ਕਿਤਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਹੈ ਜਿਹੜਾ ਇਹ ਨੈਕਸਸ ਹੈ ਮਾਫੀਆ ਜਿਹੜਾ ਚਲਾ ਰਿਹਾ ਹੈ ਪਰ ਪਤਾ ਨਹੀਂ ਕਿਹੜੀ ਗੱਲਾਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ ਆਪਸੀ ਉਹ ਸੰਭਵ ਕਿਦਾਂ ਹੋ ਸਕੀ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਬਾਗੀ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਦੇ ਨਾਲ ਅਸੀਂ ਲਗਭਗ 4 ਤੋਂ 5 ਪੇਚਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰ ਆ ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜ ਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਦੋਂ ਜਿੱਦਾਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ ਪ੍ਰਸ਼ਾਸਨ ਆਪਣਾ ਪ੍ਰੈਸ਼ਰ ਬਣਾਇਆ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਮ ਦਾ ਜਿਹੜਾ 에ਜੰਟ ਐ ਖਸਰੂਪੁਰ ਦਾ ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾ 3 ਲੱਖ ਦੀ ਡਿਮਾਂਡ ਕੀਤੀ ਉਸ ਤੋਂ ਬਾਅਦ 1.5 ਲੱਖ ਦੀ ਡਿਮਾਂਡ ਕੀਤੀ 1.5 ਲੱਖ ਦੀ ਡਿਮਾਂਡ ਤੋਂ ਬਾਅਦ ਕਿਤਨਾ ਕਿ ਜਦੋਂ ਪ੍ਰੈਸ਼ਰ ਜਿਹੜਾ ਪੁਲਿਸ ਨੇ ਸੰਜਾ ਕੱਸਿਆ ਉਹਦੇ ਉੱਪਰ ਤੇ ਉਸ ਵੱਲੋਂ ਫਿਰ ਬਾਇਰ ਇਸ ਕੁੜੀਆ ਨੂੰ ਸਾਰੇ ਰੇਡ ਡਾਕੂਮੈਂਟ ਇਹਦੇ ਕੋ ਖੋਏ ਗਏ ਸੀਗੇ ਪਾਸਪੋਰਟ ਜਾਂਦੇ ਜਿੰਨੇ ਵੀ ਕਾ ਕਾਗਜ਼ ਪੱਤਰ ਸੀਗੇ ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਇਰ ਪੰਜਾਬ ਭੇਜਿਆ ਗਿਆ ਪਰ ਹੁਣ ਕੀ ਹੋ ਰਿਹਾ ਮੌਕੇ ਦੇ ਹੋਏ ਤੇ ਅਸੀਂ ਜਦੋਂ ਮੰਗ ਕਰ ਰਹੇ ਆ ਪੰਜਾਬ ਕਿਸਾਨ ਯੂਨੀਅਨ ਦੇ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਛੇਖੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਗਾਂ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਤੇ ਉਹਦੇ ਵਿੱਚ ਇੱਕ ਗੜ੍ਹ ਸੰਕਰ ਪੁਲਿਸ ਹੁਣ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ ਉਹ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ ਬਚਪੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗਰ ਸ਼ੰਕਰ ਪੁਲਿਸ ਕੇ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ ਹੁਣ ਤੁਸੀਂ ਰਾਜ਼ੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨੇ ਦਾ ਸਮਾਂ ਲੰਘ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰਾਨ ਕੋ ਤੇ ਇਹ ਸਪਸ਼ਟ ਹੁੰਦਾ ਏ ਅਸੀਂ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਕਹਿੰਨ ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ ਮੈਂ ਫੇਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਤੰਦੇ ਨੂੰ ਜਿਹੜਾ ਹੈਗਾ ਗੁਰਖ ਤੰਦਾ ਇਹ ਚੱਲ ਰਿਹਾ ਜੇ ਅਸੀਂ ਇਹਦੀ ਜੜਾਂ ਤੱਕ ਪਹੁੰਚੀਏ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ ਸਫੇਦ ਪੋਸ਼ ਹੈਗੇ ਉਹ ਨੰਗੇ ਹੋਣਗੇ ਜਾਣ ਤੋਂ ਪਹਿਲਾਂ ਬੇਟੀ ਕੋਲੋਂ ਕਿੰਨੇ ਪੈਸੇ ਜਾਂਦੇ ਪੈਸੇ 50000 ਰੁਪਏ ਲਿਆ ਸੀ 50000 ਰੁਪਏ ਲਿਆ ਗਿਆ ਸੀਗਾ ਜੀ ਹਾਂਜੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ 3 ਲੱਖ ਮੰਗਿਆ ਗਿਆ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਇਹ ਤਾਂ ਜਾ ਰਿਹਾ ਹੈ ਕੰਮ ਦਾ ਪਰ ਇੱਕੋ ਫੁੱਲ ਸੁੱਜੇ ਦੇ ਉੱਤੇ ਝੋਲ ਕੇ ਮੁੜ ਕੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਕਿਵੇਂ ਸਮਝਦੇ ਹੋ ਕਿ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਹੈ ਦੇਖੋ ਜਿਹੜੇ ਇੱਕ ਹੋਰ ਲੱਗੀ ਹੋਈ ਹੈ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਬਾਹਰ ਜਾਣ ਦੀ ਹੂੜ ਹੈ ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਹੈ ਪੀਐਨਸੀਆਂ ਵੱਲੋਂ ਜਾਂ ਘਰਾਣੇ ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂਗਾ ਜਦਕਿ ਪੰਜਾਬ ਦੇ ਵਿੱਚ ਬਹੁਤ ਸਾਡੇ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ ਇੱਥੇ ਬਹੁਤ ਕੁਝ ਹੈ ਜੇ ਬੰਦਾ ਮਿਹਨਤ ਕਰੇ ਮਿਹਨਤ ਕਰੇ ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋ ਖੋਈਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ ਕਿੰਨਾ ਕਦੇ ਉਹ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਸੋ ਇੰਨਾ ਹੀ ਸਬਜ਼ ਬਾਗਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ ਖਾਸ ਕਰ ਮੇਰੇ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜਰੀਏ ਬੇਨਤੀ ਹੈ ਕਿ ਆਪਣੀਆਂ ਕੁੜੀਆਂ ਨੂੰ ਜਾਂ ਨਾ ਭੇਜੋ ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਸ਼ੁਰੂ ਕੀ ਹੋਣ ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਥੇ ਭੇਜੋ ਕਿਉਂਕਿ ਕਿਤਨਾ ਕਿਤੇ ਦੇ ਵਪਾਰ ਦੇ ਧੰਦੇਵਾਲ ਉਹਨਾਂ ਨੂੰ ਦੂਜਾ ਸਿੱਟਿਆ ਜਾਂਦਾ ਹੈ ਉੱਥੇ ਜਾ ਕੇ ਤੇ ਲੱਖਾਂ ਰੁਪਈਆ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਹੈ ਸੋ ਇਸ ਚੀਜ਼ ਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਇਹ ਲੜਕੀ ਦਾ ਮਨੁੱਖ ਕਦੇ ਹੁੰਦਾ ਰਿਹਾ ਉੱਥੇ ਹਾਂ ਬਿਲਕੁਲ ਬਿਲਕੁਲ ਜਿੱਦਾਂ ਬੇਟੀ ਨੇ ਦੱਸਿਆ ਯਾ ਕਿ ਮਨੁੱਖੀ ਤਸ਼ੱਦਦ ਹੁੰਦਾ ਰਿਹਾ ਕੋਟਮਾਰ ਹੁੰਦੀ ਰਹੀ ਆ ਚਲੋ ਬਾਕੀ ਬੇਟੀ ਹਜੇ ਅਨਮੈਰਿਡ ਆ ਅਸੀਂ ਉਹ ਚੀਜ਼ਾਂ ਨੂੰ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਹੈਨਾ ਕਿਉਂਕਿ ਇੱਕ ਜ਼ਿੰਦਗੀ ਦਾ ਸਵਾਲ ਏ ਪਰ ਬਹੁਤ ਕੁਝ ਹੁੰਦਾ ਸਾਨੂੰ ਸਾਰਿਆਂ ਨੂੰ ਪਤਾ ਏ ਉਹ ਮੈਂ ਨਹੀਂ ਦੱਸਣਾ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦਾ ਥੈਂਕ ਯੂ ਉਹਨਾਂ ਕਹਿਣਾ ਕਿ ਹਜੇ ਵੀ ਉੱਥੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਜਿਹੜੀਆਂ ਅਜੇ ਵੀ ਉੱਥੇ ਫਸੀਆਂ ਹੋਈਆਂ ਨੇ ਹਾਂਜੀ ਤੁਹਾਡੇ ਜੁਨੀਓਨ ਉਹਨਾਂ ਦੀ ਵਾਪਸੀ ਦੇ ਵਾਸਤੇ ਕੋਈ ਯਤਨ ਬਿਲਕੁਲ ਕੋਈ ਜਿਹੜੇ ਵੀ ਪੇਰੈਂਟਸ ਅਸੀਂ ਤੁਹਾਡੇ ਮਾਦੀਮੇ ਵਿਚਾਰੇ ਕਹਿਣਾ ਚਾਹੁੰਦੇ ਕਿ ਜਿਹੜੇ ਵੀ ਪੇਰੈਂਟਸ ਪੰਜਾਬ ਕਿਸਾਨ ਜੁਨੀਓਨ ਨਾਲ ਬਾਕੀ ਨਾਲ ਸੰਪਰਕ ਕਰਨਗੇ ਅਸੀਂ ਜਰੂਰ ਆਪਣਾ 100% ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਵੀ ਹੋਵੇ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਸਾਡੀਆਂ ਬੇਟੀਆਂ ਨੇ ਜਿਤੋਂ ਵੀ ਇਹ ਸਾਡੇ ਤੱਕ ਅਪਰੋਚ ਕੀਤੀ ਜਾਊਗੀ ਅਸੀਂ ਸਾਰਿਆਂ ਨੂੰ ਹੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਚਾਹੇ ਸਾਨੂੰ ਜਿੰਨੇ ਵੀ ਯਤਨ ਕਰਨੇ ਪੈਣ